ਅੱਠਵੀਂ ਪੀੜ ਸਰ ਵੰਡ ਕੇ ਫੋਟੋਆਂ।
ਇੱਕ, ਸਿੱਧੀਆਂ ਬਾਹਾਂ, ਅਰਕਾਂ ਸਿੱਧੀਆਂ। ਦੋ, ਕੰਨਾਂ ਲਾਗੋਂ ਦੀ ਖਿੱਚ ਕੇ ਤਾਂਹ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ, ਇੱਕ, ਦੋ, ਤਿੰਨ, ਮੋਢੇ ਦੇ ਬਰਾਬਰ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ, ਇੱਕ, ਮੋਢੇ ਦੇ ਬਰਾਬਰ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਛੇ, ਪੰਜ, ਛੇ, ਸੱਤ, ਅੱਠ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ, ਇੱਕ।
ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਬੱਚਿਓ, ਕੁਝ ਦਿਨ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਪੌਦਿਆਂ ਦੇ ਬਾਰੇ। ਇੱਥੇ ਅਨਾਉਂਸ ਕੀਤਾ ਸੀ ਕਿ ਜਿਹੜੇ ਬੱਚੇ ਸਕੂਲ 'ਚ ਲਗਾਉਣ ਤੋਂ ਇਲਾਵਾ ਘਰ ਵੀ ਪੌਦੇ ਲੈ ਕੇ ਜਾਣਾ ਚਾਹੁੰਦੇ ਆ, ਉਹ ਆਪਣੇ ਨਾਂ ਜਿਹੜੇ ਆ ਦੇ ਦੇਣ। ਸੋ ਕੁਝ ਕਲਾਸਾਂ ਨੇ ਆਪਣੇ ਨਾਂ ਦਿੱਤੇ ਸੀਗੇ। ਧੰਨਵਾਦ ਆ ਸਾਰਿਆਂ ਦਾ, ਸਟਾਫ ਦਾ, ਰਾਮਪਾਲ ਜੀ ਦਾ ਤੇ ਜੰਗਲਾਤ ਵਿਭਾਗ ਦਾ, ਕਿਉਂਕਿ ਉਹਨਾਂ ਨੂੰ ਜਿੱਥੇ ਜਿੱਥੇ ਵੀ ਕਿਹਾ ਵਾ, ਦੋ ਤਿੰਨ ਜਗ੍ਹਾ ਪਿੰਡ 'ਚ ਵੀ, ਹੋਰ ਵੀ ਜਿੱਥੇ ਵੀ ਉਹਨਾਂ ਨੂੰ ਕਿਹਾ, ਉਹਨਾਂ ਨੇ ਪੌਦੇ ਆਪ ਪਹੁੰਚਾਏ ਆ। ਤੁਹਾਡੇ ਲਈ ਇੱਕ ਜ਼ਰੂਰੀ ਮੈਸੇਜ ਇਹ ਹੀ ਆ ਕਿ ਫ੍ਰੀ ਦੀ ਚੀਜ਼ ਵੇਖ ਕੇ ਹੋੜ ਨਹੀਂ ਲਗਾਉਣੀ। ਜਿਹੜੇ ਦੋ ਤਿੰਨ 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 ਬੱਚਿਆਂ ਨੇ, ਕਈਆਂ ਨੇ ਰਲ ਕੇ ਨਾਮ ਦਿੱਤੇ ਆ, ਨਾਮ ਬੋਲ ਦਿੰਦੇ ਆ। ਅੱਠਵੇਂ ਪੀਰੀਅਡ ਤੁਸੀਂ ਇੱਥੇ ਆ ਜਾਣਾ, ਜਿਨ੍ਹਾਂ ਦੇ ਨਾਮ ਬੋਲੇ ਜਾਣਗੇ। ਜਿਨ੍ਹਾਂ ਬੱਚਿਆਂ ਨੇ ਹੋਰ ਪੌਦੇ ਲੈਣੇ ਹੋਣਗੇ, ਉਹਨਾਂ ਨੂੰ ਇੱਕ ਵਾਰ ਫੇਰ ਮੰਗਵਾ ਕੇ ਦੇ ਦੇਵਾਂਗੇ। ਉਹ ਆਪਣੇ ਨਾਂ ਜਿਹੜੇ ਆ ਆਪਣੇ ਕਲਾਸ ਇੰਚਾਰਜ ਦੇ ਸਾਈਨ ਕਰਾ ਕੇ ਫੇਰ ਦੇ ਦੇਣ, ਲਿਸਟਾਂ ਦੇ ਦੇਣ। ਇੱਕ ਵਾਰ ਫੇਰ ਵੰਡ ਦਾਂਗੇ, ਕੋਈ ਕਾਹਲੇ ਪੈਣ ਦੀ ਜ਼ਰੂਰਤ ਨਹੀਂ ਆ। ਅੱਜ ਸਿਰਫ ਜਿਹੜੇ ਬੱਚਿਆਂ ਦੇ ਨਾਂ ਸਾਡੇ ਕੋਲ ਆਏ ਆ, ਉਹਨਾਂ ਦੇ ਮੈਂ ਨਾਂ ਅਨਾਉਂਸ ਕਰਨ ਲੱਗਾ। ਉਹ ਅੱਠਵੇਂ ਪੀਰੀਅਡ ਇੱਥੇ ਆ ਜਾਣ, ਜਦੋਂ ਉਹਨਾਂ ਨੇ ਘਰ ਜਾਣਾ ਆ। ਉਹਨਾਂ ਨੂੰ ਉਦੋਂ ਜਿਹੜੇ ਆ ਪੌਦੇ ਡਿਸਟ੍ਰੀਬਿਊਟ ਕਰ ਦਾਂਗੇ, ਨਾਲ ਨਾਲ ਹੀ ਉਹ ਆਪਣੇ ਪੌਦਾ ਲੈ ਕੇ ਘਰ ਜਾਈ ਜਾਣ ਤੇ ਘਰ ਜਾ ਕੇ ਇਹਨੂੰ ਰਾਤ ਨੂੰ ਭਾਵੇਂ ਰੱਖ ਕੇ, ਇਹਨੂੰ ਸ਼ਾਮ ਨੂੰ ਚੰਗੀ ਤਰ੍ਹਾਂ ਸਹੀ ਜਗ੍ਹਾ ਵੇਖ ਕੇ, ਜਿੱਥੇ ਇਹਦਾ ਕੋਈ ਟੁੱਟਣ ਭੱਜਣ ਦਾ ਖਤਰਾ ਨਾ ਹੋਵੇ, ਇਹਨੂੰ ਪਾਣੀ ਪਾਉਣ ਦੀ ਵੀ ਸਹੂਲਤ ਹੋਵੇ ਔਰ ਇਹ ਵੱਧ ਫੁੱਲ ਵੀ ਸਕੇ, ਉੱਥੇ ਤੁਸੀਂ ਇਹ ਪੌਦਾ ਲਾਉਣਾ। ਔਰ ਇੱਕ ਪ੍ਰਣ ਕਰਨਾ, ਜਿਹਨੇ ਪੌਦਾ ਲਾਉਣਾ ਉਹਨੂੰ ਪਾਲਣਾ ਜ਼ਰੂਰ ਆ। ਆਪਣੇ ਬੇਸ਼ੱਕ ਦੀ ਪੇਰੈਂਟਸ ਨਾਲ ਸਲਾਹ ਕਰਕੇ ਪੌਦਾ ਲਾਇਓ, ਕੋਈ ਲੜਾਈ ਝਗੜਾ ਨਹੀਂ ਪਾਉਣ ਦੀ ਲੋੜ, ਕਿਸੇ ਆਂਢੀ ਗੁਆਂਢੀ ਨਾਲ ਨਹੀਂ ਲੜਨਾ ਪੌਦਾ ਲਾਉਣ ਤੋਂ। ਇਹਨੂੰ ਤਰੀਕੇ ਨਾਲ, ਆਰਾਮ ਨਾਲ, ਜਿੱਥੇ ਸੂਟੇਬਲ ਜਗ੍ਹਾ ਮਿਲਦੀ ਆ, ਉੱਥੇ ਤੁਸੀਂ ਇਹਨੂੰ ਲਾਉਣਾ। ਜਿਹਦੇ ਕੋਲ ਜਗ੍ਹਾ ਨਹੀਂ ਹੈ ਘਰ ਦੇ ਵਿੱਚ, ਉਹ ਦੂਸਰੇ ਬੱਚੇ ਦੇ ਨਾਲ ਰਲ ਕੇ, ਜਿਹੜੇ ਬੱਚੇ ਦੇ ਨਾਂ ਟੀਮ ਪੂਰੀ ਪੂਰੀ ਗਰੁੱਪ ਦਾ ਨਾਂ ਲਿਖਾਇਆ, ਉਹਨਾਂ ਨਾਲ ਰਲ ਕੇ ਤੁਸੀਂ ਇਹ ਕੰਮ ਕਰ ਲੈਣਾ, ਤਾਂ ਕਿ ਕੋਈ ਪ੍ਰੋਬਲਮ ਨਾ ਖੜ੍ਹੀ ਹੋਵੇ। ਸੱਤਵੀਂ ਏ ਕਲਾਸ ਦੇ ਵਿਦਿਆਰਥੀ ਖੜ੍ਹੇ ਹੋ ਜਾਓ। ਸਹਿਜਪ੍ਰੀਤ, ਜੈਸਮੀਨ, ਨਵਜੋਤ ਕੌਰ, ਇਹਨਾਂ ਤਿੰਨਾਂ ਲੜਕੀਆਂ ਨੇ ਨਾਮ ਦਿੱਤਾ। ਇਸ ਤੋਂ ਇਲਾਵਾ ਸਿਮਰਨ, ਅਮਨਦੀਪ, ਬਲਵਿੰਦਰ ਕੌਰ, ਉਸ ਤੋਂ ਅੱਗੇ ਸੁਖਮਨਪ੍ਰੀਤ, ਖੁਸ਼ੀ, ਸੁਨੇਹਾ, ਗੁਰਲੀਨ ਕੌਰ, ਹਰਮਨਦੀਪ, ਨਮਨਪ੍ਰੀਤ, ਰਾਜਵੀਰ ਸਿੰਘ, ਨਵਨੀਤ ਤੇ ਅਮਿਤ ਕੁਮਾਰ। ਇਹ ਸੱਤਵੀਂ ਏ ਦੇ ਬੱਚੇ, ਇਹਨਾਂ ਲਈ ਤਾੜੀਆਂ ਮਾਰੋ, ਇਹਨਾਂ ਨੂੰ ਪੌਦੇ ਮਿਲ ਜਾਣਗੇ। ਉਸ ਤੋਂ ਅੱਗੇ ਛੇਵੀਂ ਬੀ ਆ, ਇਸ਼ਕਾ, ਰਿਤਮਪ੍ਰੀਤ, ਮਨਪ੍ਰੀਤ, ਮਨਜੋਤ ਸਿੰਘ, ਇੰਦਰਜੀਤ ਸਿੰਘ, ਅਭੇ ਕੁਮਾਰ, ਜਸ਼ਨਪ੍ਰੀਤ ਕੁਮਾਰ, ਕਰਨਵੀਰ, ਰਾਜਵੀਰ, ਸੁਖਬੀਰ ਸਿੰਘ, ਤੇ ਮੋਸ਼ਿਸ਼, ਇਹ ਖੜੇ ਹੋ ਜਾਣ ਬੱਚੇ। ਇਹਨਾਂ ਬੱਚਿਆਂ ਦੇ ਨਾਮ ਆਏ ਆ। ਉਸ ਤੋਂ ਅੱਗੇ 8ਵੀਂ ਏ ਦੇ ਨਾਮ ਆਏ ਆ ਪਲਕ, ਪ੍ਰਾਰਥਨਾ, ਨੇਹਾ, ਅਮਨ, ਮਨਜੋਤ, ਅਰਸ਼, ਵਿਸ਼ਾਲ। ਠੀਕ ਹੈ, ਇਹਨਾਂ ਨੇ ਪੌਦਿਆਂ ਦੀ ਕਿਸਮ ਵੀ ਨਾਲ ਲਿਖੀ ਆ ਔਰ ਇਹ ਪੌਦੇ ਸਾਡੇ ਕੋਲ ਜਾਮਨੂ ਤੇ ਅਮਰੂਦ ਇਹਨਾਂ ਬਹੁਤੇ ਮਹਿੰਗੇ ਸਾਡੇ ਕੋਲ ਹੈਗੇ, ਇਹਨਾਂ ਨੂੰ ਮਿਲ ਜਾਣਗੇ। ਉਸ ਤੋਂ ਅੱਗੇ 8ਵੀਂ ਬੀ ਦੇ ਵਿੱਚ ਹੰਸ਼ਿਕਾ, ਸੀਰਤ, ਨਵੀਆ, ਨਿਮਰਤਾ, ਪਲਕ, ਮੁਸਕਾਨ, ਇਸਹਾਕ, ਸਰਤਾਜ, ਹਰਮਨ, ਕ੍ਰਿਸ਼ਨਾ, ਗੁਰਨੂਰ ਤੇ ਗੁਰਸ਼ਰਨ।
ਵੈਰੀ
ਇਹ ਬੱਚੇ ਜਿਹੜੇ ਆ ਖੜੇ ਰਹਿਣ। ਹੁਣ ਮੈਂ ਰਾਮਪਾਲ ਸਰ ਨੂੰ ਬੇਨਤੀ ਕਰੂੰਗਾ ਕਿ ਉਹ ਆਉਣ ਤੇ ਇਹਨਾਂ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਨਾਲੇ ਇਹਨਾਂ ਨੂੰ ਟਾਈਮ ਦੇ ਦੇਣ 8ਵੇਂ ਪੀਰੀਅਡ ਦਾ। ਬਾਕੀ ਜਿਹੜੀਆਂ ਕਲਾਸਾਂ ਦੇ ਬੱਚੇ ਜਿਹੜੇ ਆ, ਜੇ ਕੋਈ ਹੋਰ ਪੌਦੇ ਲਗਾਉਣਾ ਚਾਹੁੰਦੇ ਆ, ਘਰ 'ਚ ਖੜਨਾ ਚਾਹੁੰਦੇ ਆ ਜਾਂ ਸਕੂਲ 'ਚ ਵੀ ਕੋਈ ਲਾਉਣ ਦਾ ਸ਼ੌਂਕ ਰੱਖਦੇ ਆ, ਉਹ ਆਪਣਾ ਨਾਮ ਦੇ ਦੇਣ। ਪੌਦਿਆਂ ਦੀ ਘਾਟ ਨਹੀਂ ਆਊਗੀ। ਹੋਰ 100, 50, 200 ਜਿੰਨੇ ਪੌਦੇ ਮੰਗਾਉਣੇ ਪੈਣਗੇ ਤੁਹਾਨੂੰ ਮੰਗਾ ਕੇ ਦੇਵਾਂਗੇ।
Good morning student. ਬੇਟੇ, ਇਹ ਜਦੋਂ ਬੱਚਿਆਂ ਦੇ ਨਾਮ ਬੋਲੇ, ਜਦੋਂ ਇਹ ਵਿਦਿਆਰਥੀ ਖੜੇ ਹੋਏ ਤੇ ਇਹ ਉਹੀ ਵਿਦਿਆਰਥੀ ਨੇ ਜਿਹੜੇ ਪੜ੍ਹਾਈ ਵਿੱਚ ਵੀ ਬੜੇ ਵਧੀਆ ਨੇ।
ਵੈਰੀ।
ਔਰ ਜਿਹੜੇ ਪੜ੍ਹਾਈ ਵਿੱਚ ਵਧੀਆ ਹੁੰਦੇ ਆ, ਉਹਨਾਂ ਵਾਸਤੇ ਤਾੜੀਆਂ ਮਾਰੋ। ਉਹ ਸਕੂਲ ਦੀ ਹਰ ਗਤੀਵਿਧੀ ਵਿੱਚ ਭਾਗ ਲੈਂਦੇ ਨੇ।
ਵਾਹ।
ਜਿਹੜੇ ਪੜ੍ਹਾਈ 'ਚ ਮਾੜੇ ਹੁੰਦੇ ਆ, ਉਹ ਕਿਸੇ ਗਤੀਵਿਧੀ 'ਚ ਭਾਗ ਨਹੀਂ ਲੈਂਦੇ। ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਆ। ਜੇਕਰ ਕਿਸੇ ਵਜ੍ਹਾ ਕਰਕੇ ਤੁਸੀਂ ਪੜ੍ਹਾਈ 'ਚ ਕਮਜ਼ੋਰ ਹੋ ਤੇ ਤੁਹਾਡਾ ਫਰਜ਼ ਬਣਦਾ ਕਿ ਸਕੂਲ ਦੀਆਂ ਹੋਰ ਗਤੀਵਿਧੀਆਂ ਵਿੱਚ ਭਾਗ ਜ਼ਰੂਰ ਲਿਆ ਕਰੋ। ਕੋਈ ਜ਼ਰੂਰੀ ਨਹੀਂ ਕਿ ਉਹਨਾਂ ਬੱਚਿਆਂ ਨੇ ਬਾਰ-ਬਾਰ ਗਤੀਵਿਧੀ 'ਚ ਭਾਗ ਲੈਣਾ। ਇਸ ਕਰਕੇ ਇਹ ਬੱਚੇ ਵਧਾਈ ਦੇ ਪਾਤਰ ਨੇ। ਪੜ੍ਹਾਈ ਦੇ ਨਾਲ ਨਾਲ ਇਹ ਆਪਣੇ ਚੌਗਿਰਦੇ ਦਾ ਵੀ ਖਿਆਲ ਰੱਖਦੇ ਆ। ਦੇਖੋ, ਉਹਨਾਂ ਨੇ ਸਕੂਲ ਦੇ ਪੌਦੇ ਲਾਉਣ ਵਿੱਚ ਵੀ ਸਾਡੀ ਮਦਦ ਕੀਤੀ ਔਰ ਆਪਣੇ ਘਰ ਦਾ ਆਲਾ ਦੁਆਲੇ ਨੂੰ ਸੁੰਦਰ ਬਣਾਉਣ ਵਿੱਚ ਵੀ ਮਦਦ ਕਰ ਰਹੇ ਆ। ਬਹੁਤ ਵਧੀਆ ਗੱਲ ਆ। ਬਾਕੀ ਬੱਚਿਆਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਦੂਸਰੀ ਬੇਟੇ, ਇੱਕ ਤੁਹਾਡੇ ਨਾਲ ਹੋਰ।
ਵੀਡੀਓ ਵਿੱਚ ਜਿਵੇਂ ਕਿ ਸਾਰਿਆਂ ਨੇ ਵੇਖ ਲਿਆ ਜੀ, ਪ੍ਰੇਅਰ ਹੋਈ ਆ ਤੇ ਕੁਝ ਜ਼ਰੂਰੀ ਅਨਾਉਂਸਮੈਂਟ ਹੋਈ ਆ, ਜਿਹਨੂੰ ਮੈਂ ਕਵਰ ਕਰਨਾ ਬਹੁਤ ਜ਼ਰੂਰੀ ਸਮਝਿਆ ਵਾ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ SST master ਸਰਦਾਰ ਸੁਖਚੈਨ ਸਿੰਘ ਜੀ ਸੰਧੂ ਹੋਣੀ, ਜਿਨ੍ਹਾਂ ਨੇ ਬੱਚਿਆਂ ਨੂੰ ਕਿਹਾ ਸੀ ਵੀ ਆਪਣੇ ਨਾਂ ਲਿਖਾ ਦਿਓ, ਜਿਨ੍ਹਾਂ ਨੇ ਆਹ ਪਲਾਂਟ ਲਾਉਣ ਦੇ ਇੱਛੁਕ ਆ, ਭਾਵੇਂ ਸਕੂਲ 'ਚ ਵੀ ਜਾਂ ਆਪਣੀ ਕੋਈ ਵੀ ਸਰਬ ਸਾਂਝੀ ਜਗ੍ਹਾ ਪਿੰਡ ਵਿੱਚ ਜਾਂ ਆਪਣੇ ਘਰ ਵਿੱਚ ਜਾਂ ਕੋਈ ਵੀ ਫਿਰਨੀ ਪਿੰਡ ਦੀ, ਕਿਤੇ ਵੀ ਤੁਸੀਂ ਲਾ ਸਕਦੇ ਜੀ। ਤੇ ਬੱਚਿਆਂ ਨਾਂ ਲਿਖਾਏ ਸੀ, ਸੋ ਬੱਚਿਆਂ ਨੂੰ ਬੂਟੇ ਵੀ ਅੱਜ ਦਿੱਤੇ ਜਾਣੇ ਆ। ਬੂਟੇ ਪਹੁੰਚ ਚੁੱਕੇ ਆ ਤੇ ਵਿਸ਼ੇਸ਼ ਉਪਰਾਲਾ ਉਹਨਾਂ ਕੀਤਾ ਵਾ, ਵਿਸ਼ੇਸ਼ ਧੰਨਵਾਦ ਹੈ ਜੀ। ਤੇ ਆਪਣੇ ਸਕੂਲ ਵਿੱਚ ਵੀ ਉਹਨਾਂ ਨੇ ਕੱਲ੍ਹ ਬੂਟੇ ਲਾਏ ਆ, ਮੈਂ ਤੁਹਾਨੂੰ ਵਿਖਾਉਣ ਲੱਗਾ। ਇਹ ਸਾਡੇ ਸਕੂਲ ਦਾ ਮੁਹਾਂਦਰਾ ਵਾ ਜੀ। ਇੱਧਰ ਸਾਡਾ ਮੇਨ ਗੇਟ ਆ। ਇਹ ਜਿਹੜੀ ਸੜਕ ਆ, ਇਹਦੇ ਨਾਲ ਨਾਲ ਬੂਟੇ ਸਾਡੇ ਪ੍ਰਿੰਸੀਪਲ ਸਰਦਾਰ ਕੁਲਦੀਪ ਸਿੰਘ ਕੰਗ ਹੋਣੀ ਇੱਥੇ ਪਲਾਂਟਿੰਗ ਕਰਵਾ ਗਏ ਜੀ। ਆਹ ਵੇਖੋ, ਇਹ ਮੈਂ ਬਾਅਦ ਚ ਜਦੋਂ ਉੱਥੇ ਪਹੁੰਚਣਾ ਫਿਰ ਮੈਂ ਦੱਸਣਾ, ਲਾਗੋਂ ਵੀ ਨੇੜਿਓਂ ਵੀ। ਤੇ ਹੁਣ ਆਹ ਜਿਹੜੀ ਦੀਵਾਰ ਆ, ਇਹ ਦੀਵਾਰ ਦੇ ਨਾਲ ਨਾਲ ਜਿਹੜੀ ਪਲਾਂਟਿੰਗ ਆ ਉਹ ਆ ਰਹੀ ਆ, ਜਿਹੜੀ ਸਰ ਹੋਣਾਂ ਹੁਣ ਕਰਵਾਈ ਆ। ਜਿਹੜੇ ਕਿ ਧਰਤੀ ਦਾ ਸ਼ਿੰਗਾਰ ਆ, ਬਹੁਤ ਹੀ ਜ਼ਰੂਰੀ ਆ। ਜੇ ਆਪਾਂ ਰਹਿਣਾ ਚਾਹੁੰਦੇ ਆ ਤੇ ਬੂਟੇ ਰਹਿਣਗੇ ਤੇ ਆਪਾਂ ਰਵਾਂਗੇ, ਜੇ ਬੂਟੇ ਨਾ ਰਹੇ, ਰੁੱਖ ਨਾ ਰਹੇ ਤੇ ਅਸੀਂ ਵੀ ਨਹੀਂ ਰਹਿਣਾ। ਇਹ ਧਰੇਕਾਂ ਛਤਰੀ ਵਾਲੀਆਂ ਜਾਪਦੀਆਂ। ਵਿੱਚ ਕੁਝ ਹੋਰ ਬੂਟੇ ਆ ਜਿਹੜੇ ਕਾਫੀ ਪੱਤੇ ਛਾਂ ਦਾ ਕਾਰਨ ਬਣਦੇ ਆ, ਵਧੀਆ ਲੱਗਦੇ ਆ। ਇਹ ਧਰੇਕਾਂ ਨੇ ਛਤਰੀ ਵਾਲੀਆਂ। ਆਹ ਨਵੀਂ ਪਲਾਂਟੇਸ਼ਨ ਹੋਈ ਹੈ ਜੀ, ਆਹ ਵੇਖੋ। ਇਹ ਉੱਗਣਗੇ ਤੇ ਆਹ ਸਟੇਡੀਅਮ ਆ, ਇੱਥੇ ਬਹਿਣਾ ਵੀ ਸੌਖਾ ਹੋ ਜਾਏਗਾ, ਛਾਂ ਕਰਨਗੇ ਤੇ ਇੱਦਾਂ ਦਾ ਮਾਹੌਲ ਜਿਹੜਾ ਵਾ ਇੱਥੇ ਸਿਰਜਣਗੇ। ਖੂਬਸੂਰਤ, ਖੂਬਸੂਰਤ ਚਲੋ ਹੈਗਾ ਹੀ ਹੈਗਾ ਵਾ, ਜ਼ਰੂਰੀ ਵੀ ਆ। ਜਾਮਨੂੰ ਵੀ ਲੱਗੇ ਜਾਪਦੇ ਆ, ਫਲ ਵੀ ਦੇਣਗੇ ਤੇ ਹਵਾ ਵੀ ਦੇਣਗੇ ਤੇ ਕੁਦਰਤੀ ਸੁਹੱਪਣ ਦਾ ਕਾਰਨ ਬਣਨਗੇ। ਇੱਕ ਆਹ ਜਿਹੜਾ ਰੁੱਖ ਆ, ਮੈਨੂੰ ਬਹੁਤ ਪਸੰਦ ਆ ਜੀ। ਸਕੂਲ ਦੇ ਉੱਦਾਂ ਬਾਹਰ ਲੱਗਾ ਵਾ, ਚਾਰ ਦੀਵਾਰੀ ਦੇ ਅੰਦਰ ਨਹੀਂ ਆਉਂਦਾ, ਪਰ ਖੂਬਸੂਰਤ ਨਜ਼ਾਰਾ ਪੇਸ਼ ਕਰਦਾ ਵਾ ਇਹ ਜਿਹੜਾ ਪਲਾਂਟ ਆ। ਬੱਦਲ ਆਉਂਦਾ ਵਾ ਪਰ ਨਾਂਹ ਕਰ ਦਿੰਦਾ, ਫੇਰ ਆਉਂਦਾ, ਫੇਰ ਨਾਂਹ ਕਰ ਦਿੰਦਾ। ਇੱਦਾਂ ਦਾ ਮਾਹੌਲ ਚਾਲ ਹੈ ਤੇ ਗਰਮੀ ਬਹੁਤ ਜ਼ਿਆਦਾ ਵਾ।
ਗਰਮੀ ਨੇ ਪੂਰੇ ਵੱਟ ਕੱਢੇ ਆ। ਸੋ ਇਹ ਸਾਡੀ ਵੀਡੀਓ ਸੀ। ਹੋਰ ਵੀ ਧਰੇਕਾਂ ਉੱਧਰ ਵੀ ਲੱਗਣੀਆਂ ਵਾ, ਉਹ ਵੀ ਅੱਜ ਲੱਗਣਗੀਆਂ। ਸਰ ਹੁਣੀ ਲਵਾਉਣਗੇ, ਉਹਨਾਂ ਨੇ ਲਿਆਂਦੇ ਆ ਬੜੇ ਪਲਾਂਟ, ਬੜੇ ਲਿਆਂਦੇ ਆ। ਹੋਰਨਾਂ ਬੱਚਿਆਂ ਨੂੰ ਵੀ ਕਿਹਾ ਵਾ, ਜਿਹੜੇ ਬੱਚਿਆਂ ਨੇ ਨਾਂ ਲਿਖਾ ਤੇ ਉਹਨਾਂ ਨੂੰ ਅੱਜ ਅੱਠਵੇਂ ਪੀਰੀਅਡ ਰੁੱਖ ਮਿਲ ਜਾਣੇ ਆ। ਤੇ ਹੋਰ ਬੱਚਿਆਂ ਨੂੰ ਕਿਹਾ ਵਾ ਵੀ ਹੋਰ ਥਾਂ ਲੱਭੋ ਤੇ ਵੱਧ ਤੋਂ ਵੱਧ ਜਿਹੜੀ ਪਲਾਂਟੇਸ਼ਨ ਕਰੋ, ਤੇ ਤਾਂ ਕਿ ਧਰਤੀ ਨੂੰ ਅਸੀਂ ਬਚਾ ਸਕੀਏ ਜਿੰਨੀ ਆਪਾਂ ਬਚਾ ਸਕਨੇ ਆ। ਉਹਦਾ ਕੁਦਰਤ ਨੇ ਕਿਸੇ ਚੀਜ਼ ਦਾ ਨਾਸ ਨਹੀਂ ਹੋਣ ਦੇਣਾ ਹੁੰਦਾ, ਪਰ ਮਸਲਾ ਇਹ ਆ ਵੀ ਅਸੀਂ ਅੱਤ ਕਰਤੀ ਆ, ਹੱਦੋਂ ਵੱਧ ਜਦੋਂ ਹੋ ਜਾਂਦਾ ਨਾ, ਉਦੋਂ ਫਿਰ ਕੁਦਰਤ ਨੂੰ ਭਰਪਾਈ ਕਰਨ ਲੱਗਿਆ ਕੁਝ ਸਮਾਂ ਲੱਗਦਾ ਵਾ। ਅਸੀਂ ਉਹ ਸਮਾਂ ਦੇਣ ਹੀ ਨਹੀਂ ਡੇ, ਆਪਾਂ ਉਹ ਤੋਂ ਪਹਿਲਾਂ ਨਾਸ ਜ਼ਿਆਦਾ ਕਰੀ ਜਾਣ ਡੇ ਆ। ਵੀ ਸਾਡੇ ਕੋਲ ਤੇ ਜਿਹੜੀ ਆ ਕਪੈਸਿਟੀ ਇਹੋ ਹੀ ਸਾਡੀ ਹੋ ਸਕਦੀ ਆ ਵੀ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ। ਅਸੀਂ ਲਾਉਣੇ ਛੱਡੇ, ਅਸੀਂ ਉਹਨੂੰ ਕੱਟੀ ਜਾਂਦੇ ਆ ਆਪਣੇ ਫਾਇਦੇ ਵਾਸਤੇ। ਕਿਸੇ ਨੇ ਥਾਂ 'ਤੇ ਕੋਈ ਅੱਗੇ ਦੁਕਾਨ ਦੇ ਅੱਗੇ ਆ ਜੇ, ਉਹ ਉਹਨੂੰ ਵੱਢ ਦਿੰਦਾ ਵੀ ਮੇਰਾ ਫਾਇਦਾ ਹੋ ਜੇ। ਤੇ ਪਰ ਰੱਬ ਨੇ ਲਾਏ ਹੁੰਦੇ ਆ ਵੀ ਸਾਰਿਆਂ ਦਾ ਫਾਇਦਾ ਹੋ ਜੇ, ਪਰ ਅਸੀਂ ਆਪਣੇ ਆਪਣੇ ਫਾਇਦਿਆਂ ਵਾਸਤੇ ਉਹਨੂੰ ਕੱਟ ਦਿੰਦੇ ਆ। ਸੋ ਇਹ ਵੀਡੀਓ ਸੀ, ਤੇ ਵੀਡੀਓ ਚੰਗੀ ਲੱਗੇ, ਇਹ ਉਪਰਾਲਾ ਚੰਗਾ ਲੱਗੇ, ਜਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਤੇ ਫਿਰ ਮਿਲਾਂਗੇ ਜੀ ਕੋਈ ਹੋਰ ਵੀਡੀਓ। ਸਾਹਮਣੇ ਸਾਡੇ ਸਕੂਲ ਦੀ ਖੂਬਸੂਰਤ ਲਾਇਬ੍ਰੇਰੀ ਆ, ਜਿਹੜੀ ਕਿ ਬਹੁਤ ਸੋਹਣੀ ਤੇ ਬਹੁਤ ਸਾਰੀਆਂ ਕਿਤਾਬਾਂ ਨਾਲ ਲਬਰੇਜ਼ ਆ। ਨਾਲ ਹੀ ਪੱਤੇ ਤੇ ਫੁੱਲਾਂ ਦਾ ਸੁਮੇਲ ਆ ਜੀ, ਕੁਝ ਬੂਟੇ ਲੱਗੇ ਆ। ਇੱਦਾਂ ਦਾ ਮਾਹੌਲ ਚੱਲ ਰਿਹਾ ਜੀ ਇੱਥੇ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।